ਲਓ ਬਾਈ ਜੀ, ਚਲਾਤਾ ਕੰਮ, ਸਰੋਂ ਲੱਗ ਪਏ ਅੱਜ ਵੱਢਣ। ਤੇ ਅੱਜ ਚੱਕ ਕੇ ਉੱਥੇ ਕਮਰਿਆਂ 'ਚ ਰੱਖ ਦਿਆਂਗੇ, ਉੱਥੇ ਹੀ ਕਢਾ ਦਿਆਂਗੇ। ਤੇ ਸਰੋਂ ਬਸ ਚਲਾ ਦਿਆਂਗੇ, ਘੰਟੇ ਕੁ ਨੂੰ ਮੋਟਰ ਚਲਾ ਦਿਆਂਗੇ। ਸਰੋਂ ਇਧਰੋਂ ਵੱਢ ਕੇ ਫਿਰ ਪੱਠਿਆਂ ਨੂੰ ਛੱਡਾਂਗੇ ਪਾਣੀ।
ਫਲ ਫਲ ਬਾਈ ਬਣੇ।
ਤੇ ਗੰਢੇ ਗੁੰਡੇ ਵੀ ਲਾਉਣ ਵਾਲੇ ਆ।
ਹਾਂ ਯਾਰ, ਤੜਕੇ ਹੁੱਕਾ ਹੀ।
ਕਿਹਨੂੰ ਚੜ੍ਹਾਤਾ ਗੱਡੀ? ਕਿਹਨੂੰ ਚੜ੍ਹਾਤਾ ਗੱਡੀ ਓਏ? ਲਓ ਬਾਈ ਜੀ, ਇੱਕ ਛਤਰੀ ਲੱਗੀ ਪਈ ਤੇ ਚਾਰੇ ਬੱਚੇ ਛੱਡਤੇ ਆਪਾਂ, ਦੋ ਰੱਤੇ ਤੇ ਦੋ ਬਾਈ ਜੱਸੇ ਵਾਲੇ।
ਧਰਨਾ ਲਾਉਣਾ ਡੀਸੀ ਦਫ਼ਤਰ ਦੇ ਬਾਹਰ ਮੂਹਰੇ ਜਾ ਕੇ।
ਦੋ ਬਾਈ ਜੱਸੇ ਵਾਲੇ ਛੱਡਤੇ।
ਪੈਸੇ ਨਹੀਂ ਆਉਂਦੇ ਸਾਰੇ ਪਿੰਡਾਂ
ਦੋ ਆਪਣੇ ਵਾਲੇ ਛੱਡਤੇ।
ਬੰਦ ਕਰਤੇ, ਸੈਕਟਰੀ ਨੇ ਆਖਿਆ।
ਇੱਕ ਪਾਂਤ ਲਾ ਤੀ ਤੇ ਪਾਂਤ ਰਹਿ ਗਈ ਇੱਕ, ਇੱਕ ਪਾਂਤ ਹੀ ਰਹਿ ਗਈ ਬਸ। ਆ ਵੱਢ ਦੇਣਗੇ ਫਿਰ, ਆ ਪੱਠਿਆਂ ਵਾਲੀ ਵੱਢ ਕੇ ਸਿੱਟ ਕੇ ਤੇ ਫੇਰ ਛੱਡ ਦਿਆਂਗੇ ਪੱਠਿਆਂ ਨੂੰ ਪਾਣੀ। ਉਹ ਬੈਠੇ ਬੰਦੇ ਮਸਾਂ ਹੀ ਫੜ ਕੇ ਲਿਆਂਦੇ ਆ। ਇਹ ਯਾਰ ਜੋਟੀ ਮੇਰੇ ਮਾਰ ਜਾਂਦੇ ਲੀਚੀ ਮਾਰ, ਇੱਕ ਲੀਚੀ ਮਾਰ ਚੱਲਿਆ ਸੀ, ਇੱਥੇ ਲੀਲੇ ਸਾਫੇ ਵਾਲਾ ਬੈਠਾ ਹੋਊਗਾ। ਲਿਹਾਜ਼ ਟੱਟੂ ਦੀ ਆ, ਜਦੋਂ ਤੁਸੀਂ ਬੰਦੇ ਦੇ ਆਖੇ ਨਹੀਂ ਲੱਗਣਾ ਗਾ। ਆਹ ਬੈਠਾ ਜਿਹੜਾ ਲੀਲੇ ਸਾਫੇ ਵਾਲਾ ਬੈਠਾ ਨਾ, ਇਹ ਮਾਰ ਚੱਲਿਆ ਸੀ ਲੀਚੀ। ਬੰਨ ਮਿੱਧ ਦੇ, ਮਿੱਧ ਦੇ ਬੋਹੜ ਪਿੰਡੀਆਂ।
ਉਹ ਭਰਾਵਾ, ਇਹ ਤਾਂ ਬਾਂਹ ਨਹੀਂ ਛੱਡਦਾ।
ਕੀ ਹਾਂ। ਲਓ ਜੀ ਬਾਈ ਜੀ, ਢਿੱਡ ਵਾਲਾ ਬਹਿ ਗਿਆ। ਢਿੱਡ ਵਾਲੇ ਨੂੰ ਅੱਜ ਪਤਾ ਨਹੀਂ ਕੀ ਪ੍ਰੋਬਲਮ ਹੋਈ ਆ, ਉਹ ਬਹਿ ਗਿਆ ਸੀ ਅੱਜ, ਟਾਈਮ ਨਾਲ ਹੀ ਬਹਿ ਗਿਆ। ਤੇ ਦੂਜੇ ਫਿਰਦੇ ਆ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲ ਪੈਣਗੇ। ਦੂਜੇ ਤਿੰਨ ਫਿਰਦੇ ਆ। ਬੈਰੀ ਪੈ ਗਈ ਬਾਈ, ਇਹ ਪੜਾਕੇ ਤੇ ਪੜਾਕਾ ਚੱਲ ਰਿਹਾ ਹੈ। ਬੈਰੀ ਪਈ ਜਾਂਦੀ, ਉਹ ਨਿੱਕੇ ਬੱਚੇ ਬੈਠੇ ਆ ਤੇ ਇੱਕ ਛਤਰੀ ਲੱਗੀ ਹੈ ਬਸ। ਸਰੋਂ ਵੱਢੀ ਜਾਂਦੇ ਆ, ਵੇਖੀਏ ਕਿੰਨੀ ਕੁ ਪੱਟਤੀ, ਨਿਬੇੜ ਦੇਣਗੇ। ਸਰੋਂ ਦਾ ਨਿਬੜ ਗਿਆ ਅੱਜ ਤੇ ਫੇਰ। ਲਓ ਜੀ, ਸਰੋਂ ਦਾ ਤਾਂ ਲਾਤਾ ਸਿਰੇ ਇਹਨਾਂ ਨੇ, ਸਰੋਂ ਦਾ ਕਰਤਾ ਕੰਮ, ਵੱਢਤੀ ਸਰੋਂ। ਪੱਠਿਆਂ ਨਹੀਂ ਵੱਢ ਕੇ ਪਾਣੀ ਛੱਡ ਦਿਆਂਗੇ ਤੇ ਮੁੜ ਕੇ ਸਿੱਟ ਦਿਆਂਗੇ। ਲਓ ਜੀ ਬਾਈ ਜੀ, ਸਰੋਂ ਦਾ ਤਾਂ ਨਿਬੜ ਗਿਆ ਫਿਕਰ, ਸਰੋਂ ਵੱਢਤੀ ਆ, ਔਲੀਆਂ ਉਲੀਆਂ ਵੱਢ ਲਿਆਉਣਗੇ ਇਹ ਤੇ ਫਿਰ ਇਹਨੂੰ ਸਿੱਟ ਦਿਆਂਗੇ। ਇਹਨੂੰ ਮਾੜੀ ਜਿਹੀ ਧੁੱਪ ਲੱਗ ਜੂਗੀ, ਫਿਰ ਮੁੜ ਕੇ ਆਥਣੇ ਚੱਕ ਕੇ ਮਾਰਾਂਗੇ, ਉੱਥੇ ਕਮਰਿਆਂ 'ਚ ਰੱਖ ਦਿਆਂਗੇ, ਉੱਥੇ ਹੀ ਕਢਾ ਲਾਂਗੇ। ਤੇ ਮੰਡੀ 'ਚ ਹੁਣ ਕਿੱਧਰ ਟਰੈਕਟਰ ਟਰੂਕਟਰ ਲਿਆਵਾਂਗੇ ਤੇ ਹੁਣ ਸਹਿਣੀ ਸੱਟ ਕੇ ਤੇ ਉੱਥੇ ਰੱਖ ਦਿਆਂਗੇ। ਬਾਈ ਜਿਹੜੀ ਪੱਠਿਆਂ 'ਚ ਸੀਗੀ ਸਰੋਂ, ਉਹ ਵੀ ਇਹਨਾਂ ਨੇ ਵੱਢਤੀ ਤੇ ਔਲੀਆਂ ਰਹਿ ਗਈਆਂ ਇਹਨਾਂ ਦੀਆਂ ਵੱਢਣ ਵਾਲੀਆਂ, ਔਲੀਆਂ ਵੱਢ ਦੇਣਗੇ। ਤੇ ਕਬੂਤਰ ਫਿਰਦੇ ਆ ਪੰਜ। ਮੈਂ ਜਵਾਕ ਉਹ ਬੈਠਾ ਇੱਕ, ਪਤਾ ਨਹੀਂ ਕਿਹਦਾ ਬੈਠਾ ਵਾਟਰ ਵਾਸਤੇ, ਪਤਾ ਨਿਬੇੜ ਦੇਣਗੇ। ਤੇ ਲਓ ਜੀ ਬਾਈ ਜੀ, ਬੱਚੇ ਬੈਠੇ ਆ ਤੇ ਆ ਤਾੜ ਲਿਆ, ਚਾਰ ਫਿਰਦੇ ਆ। ਤੇ ਉਹ ਸਰੋਂ ਜਿਹੜੀ ਔਲੀਆਂ ਵਾਲੀ ਸੀ, ਉਹ ਵੱਢਣ ਉੱਠ ਗਿਆ। ਤੇ ਚਲੋ ਇਹਨੂੰ ਬੱਚੇ ਨੂੰ ਛੱਡ ਕੇ ਥੱਲੇ ਲਿਆ ਕੇ ਜੀ। ਪੱਲੜ ਪੁੱਲੜ ਵਿਛਾਏ ਜਾਂਦੇ ਆ ਤੇ ਸਰੋਂ ਲੱਗ ਪਈ ਚੱਕਣ। ਸਰੋਂ ਚੱਕ ਕੇ ਹੀ ਸਿੱਟ ਦਿੰਨੇ ਉੱਥੇ ਤੇ ਇੱਕ ਵਾਢੇ ਨਾਲ ਲੱਗ ਪੈਂਦੇ ਆ ਚੱਕਣ। ਇਹ ਚੱਕ ਕੇ ਮੁੜ ਕੇ ਉਹ ਪੱਠਿਆਂ ਵਾਲੀ ਉੱਤੇ ਸਿੱਟ ਦਿਆਂਗੇ। ਤੇ ਕਬੂਤਰ ਆਪਣੇ ਆ ਐਂ ਜੇ ਕਰਦੇ ਫਿਰਦੇ ਆ ਤੇ ਚੱਕ ਕੇ ਸਰੋਂ ਸਿੱਟ ਕੇ ਪੱਲੜ ਵਿਛਾ ਜਾਂਦੇ ਆ। ਦੂਜੂ ਪੂਣੀ ਬਣਾ ਕੇ ਉਹ ਕਰੋ ਤੇ ਚੱਕ ਕੇ ਸਿੱਟੇ ਆਉਂਦੇ ਆ। ਨਿਬੇੜ ਕੇ ਕੰਮ, ਇਹ ਇਸੇ ਟੈਨਸ਼ਨ ਸੀਗੀ। ਲੋ ਜੀ, ਕਬੂਤਰਾਂ ਦੀ ਵੇਣੇ ਆ, ਕਿਹੜੀਆਂ ਦੇ ਖੰਭ ਪੂਰੇ ਆ, ਇਹਨਾਂ ਨੂੰ ਵੀ ਫਿਰ ਜਾਲ ਜੂਲ ਚ ਪਾਇਆ ਕਰਾਂਗੇ। ਜਿਵੇਂ ਹੁਣ ਇਹਦੇ ਖੱਟੀਆਂ ਵਾਲੀ ਦੇ ਪੂਰੇ ਲੱਗਦੇ ਆ, ਉਹ ਚਿੱਟੀਆਂ ਵਾਲੀ ਦੇ ਵੀ ਪੱਟੇ ਸੀਗੇ। ਆਪਣੇ ਚਾਰ ਫਿਰਦੇ ਆ ਬਾਈ, ਇੱਕ ਬਹਿ ਗਿਆ ਸੀ, ਛਤਰੀਆਂ ਲੱਗੀਆਂ ਪਈਆਂ ਤੇ ਸਰੋਂ ਵਾਲੇ ਸਰੋਂ ਸਿੱਟੀ ਜਾਂਦੇ ਆ। ਚਲੋ ਜਦੋਂ ਬਹਿ ਗਏ ਫਿਰ ਉਦੋਂ ਤਾੜ ਕੇ ਤੇ ਫਿਰ ਉਹ ਤੋਂ ਬਾਅਦ ਮਿਲਦੇ ਆ ਜੀ। ਹਜੇ ਤਾਂ ਫਿਰਦੇ ਆ ਬਾਈ, ਮੁੜ ਗਏ ਫੇਰ, ਫੇਰ ਮੁੜ ਗਏ। ਲੋ ਜੀ ਬਾਈ ਜੀ, 2 ਵਜੇ ਬਹਿ ਗਏ। ਉਹ ਕਬੂਤਰੀ ਛੱਡੀ ਸੀ ਅੱਜ ਵਾਹਵਾ ਦਿਨਾਂ ਤੋਂ, ਘੱਟੋ ਘੱਟ 10 ਦਿਨਾਂ ਤੋਂ। ਤੇ ਕਬੂਤਰ ਵੀ ਅੱਜ ਵਾਹਵਾ ਦਿਨਾਂ ਤੋਂ ਛੱਡਿਆ ਸੀ, ਉਹ ਬੱਚਾ ਜ਼ਰੂਰ ਉੱਡਦਾ। ਇੱਕ ਫਿਰਦਾ, ਇੱਕ ਛਤਰੀ ਲੱਗੀ ਪਈ ਆ। ਤੇ ਇਹਨਾਂ ਨੂੰ ਤਾੜ ਕੇ ਤੇ ਪਾਣੀ ਪੂਣੀ ਰੱਖਦੇ ਆ। ਹਜੇ ਤਾਂ ਬੈਠਿਆਂ ਨੂੰ 5-7 ਮਿੰਟ ਹੋਏ ਆ, 15-20 ਮਿੰਟਾਂ ਨੂੰ ਪਾਣੀ ਰੱਖ ਦਿਆਂਗੇ। ਨਾ ਓਏ, ਆ ਡਈ ਜਾਂਦੇ ਆ। ਲਓ ਜੀ ਬਾਈ ਜੀ, ਕੋਠੇ ਤੇ ਬੈਠੇ ਸਿਰਫ ਇੱਕ ਕਬੂਤਰ ਮਾਰੇ ਆ ਫਿਰਦਾ ਹਰੀਆਂ ਬਗਲਾ ਹੋ ਜਾਂਦਾ। ਇਹ ਸਾਲਾ ਤੜਦਾ ਹੀ ਨਹੀਂ, ਪਤਾ ਨਹੀਂ ਕੀ ਗੱਲ। ਦੂਜੇ ਤਾਂ ਲੈ ਗਏ, 2 ਵਜੇ ਬਹਿ ਗਏ ਤੜ ਕੇ। ਹੁਣ ਮੈਂ ਇਹਦੇ ਮਾਰਾ ਧੁੱਪੇ ਬੈਠਾ ਆਇਆ ਵੀ ਬਹਿ ਜੇ ਤਾਂ ਵੀ ਚੰਗਾ ਤੇ ਲੈ ਜਾਈਏ ਤਾੜ ਕੇ, ਤੜਦਾ ਹੀ ਨਹੀਂ। ਲਓ ਬਾਈ ਜੀ, ਰੱਤਾ ਤੜਦਾ ਨਹੀਂ ਸੀਗਾ ਤੇ ਰੱਤਾ ਲਿਆ ਆਪਾਂ ਤਾੜ। ਇਹ ਬੈਠਾ ਵੀ ਸਾਰਿਆਂ ਨਾਲੋਂ ਮਗਰੇ ਸੀ, ਮਗਰੋਂ ਸੀ। ਇਹ 2:30 ਵਜੇ ਬਹਿ ਗਿਆ ਸੀ, ਇਹਨੂੰ ਤਾੜ ਲਿਆਂਦਾ ਸੀ, ਛਤਰੀਆਂ ਛੁਤਰੀਆਂ ਲਾਤੀਆਂ। ਹੁਣ ਆਪਾਂ ਸਰੋਂ ਦਾ ਕੰਮ ਨਿਬੜ ਜੇ ਤਾਂ ਜਵਾਰ ਬੀਜਣੀ ਆ ਸਰੋਂ ਵਾਲੇ ਥਾਂ ਤੇ, ਕਿਆਰਾ ਹੋਰ ਵੀ ਲਾਇਆ ਪਿਆ। ਉਦੋਂ ਬਾਅਦ ਦੇਖਦੇ ਆ ਵੀ ਕੀ ਬਣਦਾ ਕੀ ਨਹੀਂ। ਸਰੋਂ ਵਾਲੇ ਵੀ ਸਲਰੇ ਜੇ ਕੋਈ ਲੈ ਜੇ ਤਾਂ ਵੱਢ ਕੇ, ਡੱਕਰੇ ਜਿਹੇ ਹੁੰਦੇ ਆ ਜਿਹੜੇ, ਉਹ ਵੱਢ ਕੇ ਲੈ ਜੇ ਤਾਂ ਕੋਈ ਬਾਹਲੀ ਵਧੀਆ ਗੱਲ ਆ, ਤੇ ਨਹੀਂ ਫਿਰ ਵਿੱਚ ਹੀ ਰੂਟਾਵੇਟਰ ਮਾਰ ਦਿਆਂਗੇ। ਲਓ ਬਾਈ ਜੀ, ਰੱਤਾ ਤੜਦਾ ਨਹੀਂ ਸੀਗਾ ਤੇ ਰੱਤਾ ਲਿਆ ਆਪਾਂ ਤਾੜ। ਇਹ ਬੈਠਾ ਵੀ ਸਾਰਿਆਂ ਨਾਲੋਂ ਮਗਰੇ ਸੀ, ਮਗਰੋਂ ਸੀ। ਇਹ 2:30 ਵਜੇ ਬਹਿ ਗਿਆ ਸੀ, ਇਹਨੂੰ ਤਾੜ ਲਿਆਂਦਾ ਸੀ, ਛਤਰੀਆਂ ਛੁਤਰੀਆਂ ਲਾਤੀਆਂ। ਹੁਣ ਆਪਾਂ ਸਰੋਂ ਦਾ ਕੰਮ ਨਿਬੜ ਜੇ ਤਾਂ ਜਵਾਰ ਬੀਜਣੀ ਆ ਸਰੋਂ ਵਾਲੇ ਥਾਂ ਤੇ, ਕਿਆਰਾ ਹੋਰ ਵੀ ਲਾਇਆ ਪਿਆ। ਉਦੋਂ ਬਾਅਦ ਦੇਖਦੇ ਆ ਵੀ ਕੀ ਬਣਦਾ ਕੀ ਨਹੀਂ। ਸਰੋਂ ਵਾਲੇ ਵੀ ਸਲਰੇ ਜੇ ਕੋਈ ਲੈ ਜੇ ਤਾਂ ਵੱਢ ਕੇ, ਡੱਕਰੇ ਜਿਹੇ ਹੁੰਦੇ ਆ ਜਿਹੜੇ, ਉਹ ਵੱਢ ਕੇ ਲੈ ਜੇ ਤਾਂ ਕੋਈ ਬਾਹਲੀ ਵਧੀਆ ਗੱਲ ਆ, ਤੇ ਨਹੀਂ ਫਿਰ ਵਿੱਚ ਹੀ ਰੂਟਾਵੇਟਰ ਮਾਰ ਦਿਆਂਗੇ। ਲਓ ਬਈ ਮਿੱਤਰੋ, ਦਾਣੇ ਦੂਣੇ ਇਹਨਾਂ ਦੇ ਕੱਢ ਦਈਏ ਬਾਹਰ, ਦਾਣਾ ਪਾਣੀ ਇਹਨਾਂ ਦੇ ਚਾਰ ਰੋਕ ਕੇ ਕੱਢ ਦਿਆਂਗੇ। ਕਬੂਤਰ ਜ਼ਿਆਦੇ ਹੌਲੀ ਹੌਲੀ ਖਾਂਦੇ ਆ ਇਹ। ਤੇ ਦੂਜਿਆਂ ਦਾ ਦਾਣਾ ਪਾਣੀ ਕੱਢਣ ਲੱਗੇ ਪਏ ਆ ਬਾਹਰ। ਮੈਂ ਜਦੋਂ ਮੈਂ ਕਿਹਾ ਵੀ ਕੱਢ ਦੇ, ਇਹ ਵੱਡੇ ਆ ਸਾਰੇ। ਤੇ ਲਓ ਬਾਈ ਜੀ, ਦਾਣਾ ਪਾਣੀ ਇਹਨਾਂ ਦਾ ਦਿੱਤਾ ਬਾਹਰ ਕੱਢ ਦਾਣਾ। ਤੇ ਤੇ ਇਹਦੇ 'ਚ ਹੁਣ ਕਬੂਤਰ ਕੱਢਾਂਗੇ, ਇੱਕ ਉਹ ਚੀਨਾ ਬੈਠਾ ਉਹ ਕੱਢਾਂਗੇ, ਦੋ ਤਿੰਨ ਕਬੂਤਰ ਹੈਗੇ ਆ, ਨੀਲਾ ਬੈਠਾ ਇਹ ਕੱਢਾਂਗੇ, ਚਾਰ ਤੇ ਚਾਰ ਪੰਜ ਹੈਗੇ ਆ ਕਬੂਤਰ ਕੱਢਣ ਵਾਲੇ। ਲਓ ਬਾਈ, ਇਹ ਸਰੋਂ ਦਾ ਕੰਮ ਤਾਂ ਦਿੱਤਾ ਨਿਬੇੜ। ਹੁਣ ਆਹ ਬੁੜੀਆਂ ਕਰਚੇ ਜੇ ਵੱਢ ਕੇ ਲੈ ਜਾਣ ਨਾ ਆ ਕੇ ਤਾਂ ਐਵੇਂ ਇੱਕ ਦੋ ਘਰੀਂ, ਫਿਰ ਇੱਥੇ ਜਵਾਰ ਬੀਜ ਦਿਆਂਗੇ। ਤੇ ਉਹ ਤੂਤ ਛਾਂਗ ਕੇ ਰੱਖਿਆ ਸੀ ਉਦੋਂ ਘਾਹ ਮਿੱਧੀ ਦਾ ਸੀ ਚਾਚੇ ਵਰਗੇ ਨੂੰ, ਮੈਂ ਕਿਹਾ ਉਹ ਚੱਕ ਕੇ ਲਿਆਈਏ ਆਪਾਂ, ਉਹ ਚੱਕੀ ਜਾਂਦੇ ਆ, ਉਹਦਾ ਨਿਬੇੜ ਕੇ ਕੰਮ ਤੇ ਮੁੜ ਕੇ ਆਹ ਪੱਠਿਆਂ ਵਾਲਾ ਪਰਲਾ ਹੀ ਵਿਹਲਾ ਕਰਨਾ ਤੇ ਮੁੜ ਕੇ ਇਹਨਾਂ ਨੂੰ ਕਰ ਦਿਆਂਗੇ ਛੁੱਟੀ। ਲਓ ਜੀ, ਨਹਾ ਧੋ ਲਏ ਆ ਤੇ ਇਹਨਾਂ ਦੇ ਰਹਿ ਗਿਆ ਥੋੜ੍ਹਾ ਜਿਹਾ ਕੰਮ ਚਾਚੇ ਵਰਗਿਆਂ ਦਾ, ਕੋਈ ਲੱਕੜਾਂ ਹੀ ਆ ਚੱਕਰੀ ਸੁੱਟਣ ਵਾਲੀਆਂ ਤੇ ਮੁੜ ਕੇ ਆ ਪੱਠੇ ਜਿਹੇ ਵਢਾ ਕੇ ਤੇ ਕਰ ਦਿਆਂਗੇ ਵਿਹਲਾ। ਬਸ ਉਹ ਚੱਕ ਲਿਆ ਸਾਰਾ ਸਮਾਨ, ਕਰਤਾ ਨਿਬੇੜਤਾ ਉਹਨਾਂ ਨੇ। ਤੇ ਚਾਚੇ ਬੋਹੜ ਦਾ ਮੈਂ ਕਿਹਾ ਤੂੰ ਪੱਠੇ ਵੱਢ ਲੈ, ਫਿਰ ਨਿਬੇੜ ਕੇ ਮੁੜ ਕੇ ਮੈਨੂੰ ਪਤਾ ਨਹੀਂ ਕੱਲ੍ਹ ਨੂੰ ਇੱਥੇ ਆਉਣਾ ਨਹੀਂ। ਤੇ ਮੈਂ ਕਿਹਾ ਭਰਾਵਾ ਸਰੋਂ ਸਰੋਂ ਤਾਂ ਹੀ ਚੱਕ ਕੇ ਉੱਥੇ ਕਮਰਾਂ 'ਚ ਰੱਖਤੀ। ਉਹ ਪਈ ਸਾਹਮਣੇ, ਇਹ ਇੱਧਰ ਪਈ ਆ, ਇੱਧਰ ਪਈ ਆ, ਉਹ ਪਈ ਆ। ਨਿੰਮ ਦੇ ਵੱਜਦੀ ਵੇਖੋ, ਆ ਨਿੰਮ ਵੱਜਦੀ ਹੋ ਪਈ। ਤੇ ਆ ਵੀ ਕਰਤਾ ਇਹਨਾਂ ਲੱਕੜਾਂ ਚਕਾ ਤੀਆਂ ਤੇ ਹੁਣ ਕੱਲ੍ਹ ਨੂੰ ਇਹ ਚ ਮਰਾ ਕੇ ਰੂਟਾਵੇਟਰ ਤੇ ਜਵਾਰ ਬੀਜ ਦਿਆਂਗੇ ਤੇ ਨਿਬੇੜ ਦਿਆਂਗੇ ਕੰਮ। ਲਓ ਜੀ ਬਾਈ ਜੀ, ਸਰੋਂ ਦਾ ਨਿਬੇੜਤਾ ਕੰਮ ਤੇ ਕੱਲ੍ਹ ਨੂੰ ਬੀਜ ਦਿਆਂਗੇ ਜਵਾਰ, ਪਰਲੀ ਚ ਬੀਜ ਦਿਆਂਗੇ, ਜੇ ਆਹ ਵੱਤਰ ਨਿਕਲਿਆ ਤੇ ਇਹਦੇ ਚ ਵੀ ਬੀਜ ਦਿਆਂਗੇ। ਤੇ ਜਵਾਰ ਦਾ ਸਰੋਂ ਦਾ ਵੀ ਨਿਬੇੜਤਾ, ਕੱਲ੍ਹ ਨੂੰ ਉਹ ਪਰਲੇ ਪਾਸੇ ਜਵਾਰ ਬੀਜ ਦਿਆਂਗੇ, ਝੋਨਾ ਲਾਉਣ ਵੇਲੇ ਨੂੰ ਵੱਢੀ ਜਾਊਗੀ। ਤੇ ਆਹ ਘਾਹ ਨੂੰ ਵੀ ਵਾਢਾ ਲਾਉਣੇ, ਡਿੱਗ ਪਿਆ ਗਲਣ ਲੱਗ ਪਊਗਾ ਮੁੜ ਕੇ, ਤੇ ਮੁੜ ਕੇ ਇਹਨਾਂ ਨੂੰ ਛੁੱਟੀ ਆ, ਇਹ ਉੱਠ ਜਾਣਗੇ। ਲੱਕੜਾਂ ਲੁੱਕੜਾਂ ਜਿਹੜੀਆਂ ਪਈਆਂ ਸੀ ਸਾਰਾ ਚੱਕਤਾ। ਤੇ ਆਹ ਟਾਂਡੇ ਜਿਹੇ ਜੇ ਕੋਈ ਵੱਢ ਕੇ ਲੈ ਗਿਆ ਤਾਂ ਠੀਕ ਆ, ਥੱਲੇ ਰੇਜ ਤੇ ਨਹੀਂ ਫਿਰ ਵਿੱਚੇ ਗੁੰਨ ਦਿਆਂਗੇ ਇਹ ਵੀ। ਤੇ ਆਹ ਘਾਹ ਵੀ ਡਿੱਗ ਪਏ, ਇਹਨੂੰ ਵੀ ਕੱਲ੍ਹ ਨੂੰ ਵਾਢਾ ਲਾਉਣੇ ਆ, ਇੱਕ ਥੱਬਾ ਜਮੀ ਦਾ ਵੱਢ ਲਿਆ ਕਰਾਂਗੇ ਤੇ ਇੱਕ ਘਾਹ ਦਾ ਵੱਢ ਲਿਆ ਕਰਾਂਗੇ। ਲਓ ਜੀ ਬਾਈ ਜੀ, ਆਪਣੀ ਜੰਗ ਫੋਰਸ ਵਾਲ ਵੂਲ ਕਟਾਇਆ ਹੀ ਆ ਤੇ ਹੁਣ ਸ਼ਕਲਾਂ ਬਣ ਗਈਆਂ ਇਹਨਾਂ ਦੀਆਂ। ਲਓ ਜੀ ਬਾਈ ਜੀ, ਜਵਾਰ ਲੈ ਆਂਦੀ ਆ SD 826। ਵੇਖੋ ਕਿਹੋ ਜਿਹੀ ਜਵਾਰ ਆ, 444 ਲੈਣੀ ਸੀ ਊਂ ਤਾਂ। ਤੇ ਚਲੋ ਬਾਈ ਜੀ, ਠੀਕ ਆ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਆ ਸਰੋਂ ਵਾਲੇ ਥਾਂ ਬੀਜਣੀ ਜਵਾਰ ਲਿਆਂਦੀ ਆ।